ਪਾਉਂਦੇ ਆ ਮੈਂ ਮੋੜਾਂ ਤੇ, ਕਮਰ ਦੋਲੇ ਪਾਉਂਦੇ ਆ ਮੈਂ ਮੋੜਾਂ ਤੇ, ਕਈ ਵਾਰੀ ਵੱਡੇ ਹੋਏ ਆ। ਸਲਵਾਰ ਪਵਾ ਕੇ ਪੂਰੀ ਟੌਰ ਬਣਾ ਦੂੰਗਾ। ਆਹੋ। ਖਾਈ ਸਾਗ ਮੱਕੀ ਦੀ ਰੋਟੀ ਨੀ, ਹੋਜੀ ਟੁੰਟਣ ਵਰਗੀ ਮੋਟੀ ਨੀ। ਖਾਈ ਸਾਗ।
अरे ओ रंगीला, तनिक जे तो बताया करे ये साग का होता है।
ਉਹ ਮਿਕਸ ਪੰਜਾਬੀ ਬੋਲ, ਥੋੜੀ ਜਿਹੀ ਸਮਝ ਲੱਗੇ ਸਾਰਿਆਂ ਨੂੰ।
अरे तनिक ये तो बताया करे कि साग का होता है।
ਮੈਨੂੰ ਤੇਰੀ ਕਿਚਨ ਵਿੱਚ ਜੀ ਪਤਾ ਲੱਗਦਾ, ਸਿੱਧੀ ਬੋਲ ਪੰਜਾਬੀ ਮਾੜੀ ਜੀ।
अरे साग का होता है?
साग हरे हरे पत्तों वाला होता है।
बुड़बक।
हैं? ਇਹ ਕਿਹੜਾ ਗੁਰਬਤ ਆ ਗਿਆ? ਅਰੇ
अरे ये हरे हरे पत्ते क्या होते हैं?
हरे हरे पत्ते ये ਜੱਟਾਂ ਦੀ ਕਮਾਦੀ के आस पास होते हैं।
अरे तनिक ये तो बताओ ये कमादी कहाँ होती है?
कमादी आलू के पास होती है।
अरे अब ये आलू क्या होता है?
आलू मक्की के पास होते हैं। ਪੁੱਛ ਪੁੱਛ।
अरे मक्की क्या होती है?
ਪਤਾ ਨਹੀਂ?
नहीं।
ਲੈ ਸਾਡੇ ਕਿਸੇ ਬੱਚੇ ਨੂੰ ਪੁੱਛ ਲੈ, ਬੱਚਾ ਨਿਆਣਾ ਲੈ ਕੇ ਆਓ। ਆ ਪੁੱਤ ਲੈ, ਇਹਨੂੰ ਪੁੱਛ ਲੈ ਤੂੰ, ਕਬੜੀ ਨੇ ਆਲੂ ਦਾ ਨਹੀਂ ਪਤਾ, ਮੱਕੀ ਦਾ ਨਹੀਂ ਪਤਾ। ਲੈ ਪੁੱਛ ਲੈ, ਕੀ ਪੁੱਛਣਾ? ਆਲੂ।
आलू।
ਇਹ ਆਲੂ।
आलू।
ਤੇਰੀ ਬੁੜੀ ਚਾਲੂ।
ਅਰੇ ਅਰੇ ਅਰੇ।
ਹੁਣ ਪਤਾ ਲੱਗ ਗਿਆ ਸਮਝ। ਹੋਰ ਪੁੱਛਣਾ? ਹੋਰ ਪੁੱਛਣਾ ਕੁਛ? ਇੰਨੇ ਬੜਾ ਕੋਈ ਗੱਲ। ਹੁਣ ਨਾ ਪ- ਨਿਆਣੇ ਛੇੜੀ ਨਾ ਕਿਸੇ ਨੂੰ, ਪਤਾ ਨਹੀਂ ਕੀ ਕਹਿ ਦੇਣਾ। ਇਹ ਪੰਜਾਬ ਦੇ ਬੱਚੇ ਆ ਸਾਡੇ, ਬੜੇ ਅੱਛੇ ਆ। ਦੇਖਿਆ ਭਾਲੂ ਜੇ ਕੀ ਕਹਿ ਗਿਆ ਤੈਨੂੰ? ਹੋਰ ਉਹਦਾ ਕਸੂਰ ਥੋੜੀ ਆ, ਤੂੰ ਪੁੱਛਿਆ ਸੱਚ ਦੱਸਿਆ। ਉਹ ਬੱਚੇ ਸੱਚੇ ਹੁੰਦੇ ਆ, ਰੱਬ ਰੱਬ ਦੇ ਨਾਂ ਦੇ ਹੁੰਦੇ ਆ, ਸੱਚੇ ਹੁੰਦੇ ਆ। ਖਾਈ ਸਾਗ ਮੱਕੀ ਦੀ ਰੋਟੀ ਨੀ, ਹੋਜੀ ਟੁੰਟਣ ਵਰਗੀ ਮੋਟੀ ਨੀ। ਆਜਾ। ਤੈਨੂੰ ਸ਼ਰਬਤ ਵਾਂਗੂ ਲੱਗੂਗਾ ਜੱਟਾਂ ਦੇ ਖੂਹ ਦਾ ਪਾਣੀ, ਤੈਨੂੰ ਸ਼ਰਬਤ ਵਾਂਗੂ ਲੱਗੂਗਾ ਜੱਟਾਂ ਦੇ ਖੂਹ ਦਾ ਪਾਣੀ, ਤੈਨੂੰ ਸ਼ਰਬਤ ਵਾਂਗੂ ਲੱਗੂਗਾ ਜੱਟਾਂ ਦੀ ਮੋਟਰ ਦਾ ਪਾਣੀ। ਉਹ ਦਿਲ ਤੇਰੇ ਤੇ ਆ ਗਿਆ। ਮੰਨ ਜਾ,
अरे अरे का?
ਮੰਨ ਜਾ, ਉਹ ਮੰਨ ਜਾ, ਉਹ ਮੰਨ ਜਾ, ਉਹ ਮੰਨ ਜਾ, ਝੋਨਾ ਖਾਣੀ ਜਾਤੇ, ਮੰਨ ਜਾ।
ना ना। अरे ना ना। अरे ना ना। अरे ना ना।
ਨਹੀਂ ਮੰਨਣਾ?
ਤੂੰ ਚੱਲ ਮੇਰੀ ਸੁਣ, ਇੱਥੋਂ ਚੱਲ ਚੱਲਦੇ ਆਪਾਂ ਜਲੰਧਰ।
हम्म कहाँ?
ਜਲੰਧਰ ਓਏ ਅੰਦਰ ਨੇ ਜਲੰਧਰ ਸਾਰੀ ਅੰਦਰ ਦੀ ਪੰਜਾਬੀ ਬੋਲ ਥੋੜੀ ਜਿਹੀ, ਤੈਨੂੰ ਪਤਾ ਲੱਗੇ, ਸਾਡਾ ਕੰਮ ਨਾ ਖਰਾਬ ਕਰੀ ਚੱਲ।
अंदर।
ਆਪਾਂ ਜਾਣਾ ਰਾਮਾ ਮੰਡੀ। ਲੈ ਆਹ ਤੈਨੂੰ ਸੌਖਾ ਸ਼ਹਿਰ ਦੱਸਦਾ, ਰਾਮਾ ਮੰਡੀ।
कहाँ कहाँ है?
ਰਾਮਾ ਮੰਡੀ ਤੇਰੀ ਮਾਂ ਦੇ ਸਿਰ 'ਚ ਆ, ਤੂੰ ਮੇਰੇ ਨਾਲ ਹੀ ਜਾਣਾ।
कहाँ जाना है?
ਉਹ ਗਾੜੀ ਮੈਂ ਆਟੋ ਮੇ ਬੈਟਰੀ ਵਾਲੇ
ऑटो रिक्शा में।
दोबारा बोलना, क्या बोल?
ਰਾਮਾ ਮੰਡੀ।
अरे मामा रंडी, ओ वो उधर है ना मामा रंडी, मैं देखा है टीवी पे है।
ਉਹ ਮਾਮਾ ਰੰਡੀ ਤੇਰੇ ਨਾਲ, ਤੇਰੇ ਨਾਨਕੇ ਉੱਥੇ ਰਾਮਾ ਮੰਡੀ। ਸੁਣ ਮੇਰੀ ਗੱਲ ਬਈ, ਜਾਣੀ ਸਿੱਧੀ ਸੁਣ ਲੈ ਮੇਰੀ ਗੱਲ।
हाँ
ਆਪਾਂ ਜਾਣਾ ਅਲਾਚੌਰ।
हाँ, अरे सारा चोर,
ਅਲਾਚੌਰ ਉਹ ਸਾਰੇ ਨਹੀਂ ਚੋਰ, ਅਲਾਚੌਰ ਅਲਾਚੌਰ ਨਵਾਂ ਸ਼ਹਿਰ। ਤੈਨੂੰ ਕੀ ਕੀ ਦੱਸਾਂ, ਭੋਗਪੁਰ ਉੜ ਮੁੜ ਟਾਂਡਾ, ਉੜ ਮੁੜ ਟਾਂਡਾ, ਉੜ ਮੁੜ ਟਾਂਡਾ।
मुड़ मुड़ अंडा, मुड़ मुड़ अंडा, मुड़ मुड़ अंडा।
ਇਹ ਆਪਾਂ ਨੂੰ ਤਾਂ ਚਾਰ ਪੰਜ ਦਿਨ ਲੱਗਣਗੇ ਸਿਖਾਉਣ ਨੂੰ, ਤੇ ਆਪਾਂ ਪਿੱਛੇ ਘਰੇ ਹੀ ਚੱਲਦੇ ਸਿੱਧੇ। ਰਾਮਪਾਲ ਕਰੋ ਤਿਆਰੀ। ਉਹ ਭਰਾ ਇਹਨੂੰ ਵੀ ਲੈ ਨਾਲ, ਇੱਕ ਲੱਖ ਫਰੀ ਆ ਦੀਵਾਲੀ ਬੰਪਰ, ਇਹਨੂੰ ਲੈ ਨਾਲ।
अरे चरसिया को पूछो ना,
ਇਹ ਤੋਂ ਵੀ ਕਹਿ ਰਹੇ, ਇਹ ਤੋਂ ਵੀ ਘਰੇ ਕੰਮ ਕਰਾਵਾਂਗੇ, ਇਹ ਤੋਂ ਵੀ ਨਾਲ।
ये क्या बोलती रे चरसिया, चले
ਚਲਿਏ ਫਿਰ, ਚਲਿਏ।
मैं जाऊं साथ में?
अरे अब तो कुछ कुछ होता है।
ਦੁਬਾਰਾ ਤੁਸੀਂ ਦੁਬਾਰਾ ਜਰਾ।
अरे अब तो कुछ कुछ होता है।
ਉਹ ਇੱਧਰ ਸਿੱਧੀ ਗੱਲ ਕਰ, ਕੁਛ ਕੁਛ ਹੋਤਾ ਹੈ। ਇੱਧਰ ਨਹੀਂ ਕਹੀਦਾ ਤਾਂ ਬੰਦੇ ਮਰ ਮੁਰ ਜਾਂਦੇ ਹੁੰਦੇ ਆ। ਕਮਲੀ ਹੋਈ ਆ, ਮੇਰੇ ਮਗਰ ਤੁਰੀ ਆਈ, ਮਗਰ ਮਗਰ ਤੁਰੀ ਆਈ, ਆਪਾਂ ਇੱਥੇ ਕੰਮ ਨਿਬੇੜ ਜਾਣਾ ਸਾਰਾ। ਆ ਇੱਧਰ ਆ। ਓ ਭਈਆ ਰਾਣੀ, ਭਈਆ ਰਾਣੀ ਤੂੰ ਤਾਂ ਬੜੀ ਸਿਆਣੀ। ਪਹਿਲਾਂ ਵਿਆਹ ਕਰਾਇਆ ਲੱਗਦਾ, ਰਸਲ ਹੋਈ ਲੱਗਦੀ ਕਿਤੇ, ਬੜੀ ਕਾਹਲੀ ਹੋਈ, ਇਹਦੀ ਛੇਤੀ ਤਿਆਰ ਹੋ ਗਈ।
हाँ जी हाँ जी, बिल्कुल बिल्कुल।
ਇੱਧਰ ਉਹ ਪੁੱਠੇ ਪਾਸੇ ਜਾਂਦੀ ਜਿਹੜੇ ਕੰਮ, ਇੱਧਰ ਆ ਲੈ ਫੜ, ਇੱਧਰ ਮਾਰ, ਇੱਦਾਂ। ਭਈਆ ਰਾਣੀ ਨੀ ਕਰ ਲੈ ਫਿੱਟ ਕਹਾਣੀ।
हाँ भैया रानी कर ले
ਫਿੱਟ ਕਹਾਣੀ ਭਈਆ ਰਾਣੀ ਹੋ ਜੋ ਫਿੱਟ ਕਹਾਣੀ, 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 ਹੋ ਭਈਆ ਰਾਣੀ ਹੋ ਜੋ ਫਿੱਟ ਕਹਾਣੀ, ਭਈਆ ਰਾਣੀ ਹੋ ਜੋ ਫਿੱਟ ਕਹਾਣੀ, ਹੋ ਭਈਆ।
ਇੱਧਰ ਆ, ਉਹ ਸਿੱਧੀ ਖੜੀ ਹੋ ਕਮਲੀ ਆ। ਲੱਖ ਦੇ ਨਾ ਮਾਰ ਸਿੱਧਾ ਪਿੰਡ। ਇਹ ਸਾਡੇ ਪੰਜਾਬੀ ਹੋਰ ਤਰ੍ਹਾਂ ਦੇ ਆ, ਗੁੱਸਾ ਕਰ ਜਾਂਦੇ। ਮੂੰਹ ਦਿਖਾ ਦੇ ਘੁੰਡ ਜਾ ਕੇ, ਉਹ ਇੱਧਰ ਸਿੱਧੀ ਹੋ ਜਾ।
ਓਏ ਆ ਡਰਾਮੇ ਜੇ ਨਾ ਕਰ, ਸਿੱਧੀ ਹੋ ਜਾ। ਦਿਖਾ ਦੇ ਕੋਲ ਜਾ ਕੇ, ਮੈਂ ਪਿੰਡ ਵਿੱਚ ਆ ਗਿਆ, ਮੇਲਾ ਲੱਗਿਆ ਆਲਾ ਚੌਰ ਦਾ।
अरे क्या बोला रे?
ਆ ਚੱਕ ਦੇ ਮੂੰਹ, ਦਿਖਾ ਦੇ ਸਾਰੇ ਨੂੰ। ਓ ਤੇਰੀ ਖੁਸਰਾ ਨੰਬਰ ਪੰਜ, ਤੇਰੀ ਕੀ ਲੋੜ ਸੀ ਓਏ? ਸਾਰੇ ਵੀ ਕੀਤਾ ਕਰਾਇਆ ਕੰਮ। ਉਹ ਕਿੱਥੇ ਗਈ? ਇਹਦਾ ਚਾਹ ਤਾਂ ਪੂਰਾ ਹੋ ਜੂ। ਆ ਜਾ, ਆ ਕਮਲੀਏ, ਇੱਧਰ ਆ। ਕਿੱਥੇ ਜਾ ਕੇ ਬਹਿ ਗਈ ਹੈ? ਇੱਧਰ ਆ, ਇੱਧਰ ਆ।
Photo state.
ਭਈਆ ਰਾਣੀ ਪੀ ਪੰਜਾਬ ਦਾ ਪਾਣੀ।
ਓਏ ਹੋਏ ਹੋਏ,
ਹੁਣ ਦੱਸ ਪੰਜਾਬੀ ਕਿੱਦਾਂ ਦੇ ਲੱਗਦੇ ਤੈਨੂੰ? ਦੇਖ ਮੇਲਾ ਲੱਗਿਆ ਕਿੰਨਾ ਸੋਹਣਾ, ਦੇਖ ਕਿੰਨੇ ਕਿੰਨੇ ਸੋਹਣੇ ਚਿਹਰੇ ਖੜੇ ਆ, ਦੇਖ ਕਿੱਦਾਂ ਦੇ ਲੱਗਦੇ ਪੰਜਾਬੀ।
मैं बात तुम्हारी मान गई, तुम जहां कहो हम जाएंगे। अरे वादा है कि हम दोनों अब मिलकर साथ निभाएंगे।
ਇਹ ਪਿਆਰ
जो प्यार मुझे तुम करते हैं तो हम भी तुझ पे मरते हैं। अरे छोड़ के यूपी साथ चलूं मैं, अब क्यों झगड़ा करते हैं।
ਵਾਹ ਜੀ ਵਾਹ।
ਕਿੱਦਾਂ ਦੇ ਪੰਜਾਬੀ? ਹੁਣ ਦੱਸ ਪੰਜਾਬ ਕਿੱਦਾਂ ਦਾ ਲੱਗਦਾ, ਕਿਵੇਂ ਆ? ਪੰਜਾਬ ਕਿੱਦਾਂ ਦਾ?
अरे अब तो हम सरदार लोगों पे मरते हैं। अरे अब तो हम सरदार लोगों पे मरते हैं।
ਦੇਖਿਆ ਸਰਦਾਰਾਂ ਦਾ ਪਿਆਰ ਐਦਾਂ ਹੁੰਦਾ ਜਿਹੜਾ ਭਈਆ ਇੱਥੋਂ ਤਾਂ ਨਹੀਂ ਮੁੜ ਕੇ ਜਾਂਦੇ, ਭਈਏ ਨਾਲ ਭਈਆ, ਰੁਪਈਏ ਨਾਲ ਰੁਪਈਆ, ਚੱਕੀ ਜਾਂਦੇ ਕੰਮ ਨਾ ਕੰਮ। ਆਉਣ ਵਾਲਾ ਟਾਈਮ ਜਿਹੜਾ ਭਈਆਂ ਦਾ ਹੋ ਜਾਣਾ, ਆਉਣ ਵਾਲਾ ਟਾਈਮ ਤੇਰੇ ਭਈਆਂ ਦਾ, ਕਿਉਂਕਿ ਪੰਜਾਬ ਪਿਆਰ ਹੀ ਇੰਨਾ ਕਰਦਾ ਹੈ, ਸਾਰਿਆਂ ਦਾ ਸਤਿਕਾਰ ਹੀ ਇੰਨਾ ਕਰਦਾ ਹੈ। ਰੋਡਾਂ ਤੇ ਜਾ ਕੇ ਦੇਖ ਲਓ, ਕਿਤੇ ਸੜਕਾਂ ਤੇ, ਵਿਦੇਸ਼ਾਂ ਵਿੱਚ ਹਰ ਗੁਰਦੁਆਰਾ ਸਾਹਿਬ ਵਿੱਚ ਲੰਗਰ ਚੱਲਦੇ ਨੇ ਚੌਵੀ ਚੌਵੀ ਘੰਟੇ। ਇਸ ਕਰਕੇ ਪੰਜਾਬੀਆਂ ਦੀ ਹਰ ਪਾਸੇ ਜੈ ਜੈਕਾਰ ਹੈ। ਇਹ ਪੰਜਾਬ ਜਿੰਦਾਬਾਦ ਰਹਿਣਾ, ਜਿੰਦਾਬਾਦ ਸੀ, ਜਿੰਦਾਬਾਦ ਹੈ। ਕਿਉਂਕਿ ਪੰਜਾਬ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀ ਮਾਰਦੇ ਹੋ, ਮੇਲੇ ਲੱਗਦੇ ਰਹਿਣ। ਦੁਬਾਰਾ ਬਸੀ ਸ਼ੁਰੂ ਹੋਇਆ, ਕਈ ਵਾਰੀ ਕੰਮ ਕਦੇ ਕੋਈ ਪ੍ਰੋਬਲਮ ਹੋ ਗਈ, ਕਦੇ ਕੋਈ ਬਿਮਾਰੀ ਆ ਗਈ। ਅਰਦਾਸ ਕਰਿਆ ਕਰੋ ਕਿ ਇਹੋ ਜਿਹੇ ਦੁੱਖ ਤਕਲੀਫਾਂ ਕਦੇ ਨਾ ਆਉਣ ਪੰਜਾਬ ਦੇ ਵਿੱਚ, ਦੁਨੀਆ 'ਚ ਹੀ ਨਾ ਆਉਣ ਕਿਤੇ। ਦੁਨੀਆ ਦੀ ਅਰਦਾਸ ਕਰੋ ਕਿ ਸਾਡੇ ਪੰਜਾਬੀ ਅਰਦਾਸ ਸਾਰਿਆਂ ਵਾਸਤੇ ਸਰਬੱਤ ਦਾ ਭਲਾ ਮੰਗਦੇ ਨੇ ਗੁਰੂ ਸਾਹਿਬ ਸਾਡੇ। ਇਸ ਕਰਕੇ ਸਾਡੇ ਲਿਖਿਆ ਹੋਇਆ ਸਾਡੇ ਪੰਜਾਬ ਨੂੰ ਕੁਝ ਨਹੀਂ ਹੋ ਸਕਦਾ, ਨਾ ਹੋਇਆ ਨਾ ਹੋਏਗਾ। ਪੰਜਾਬ ਜਿੰਦਾਬਾਦ।
ਸਾਡੇ ਵੀਰਾਂ ਵੱਲੋਂ ਸਪੈਸ਼ਲ ਫਰਮਾਇਸ਼ ਹੈ, ਜਿਹੜਾ ਕਿ ਅੱਜਕੱਲ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਬੜੀ ਮੁਹੱਬਤ ਦੇ ਰਹੇ ਹੋ। ਖਵਾ ਦੇ ਜੰਨਾ ਮੇਰਾ ਨਾਗਣੀ ਦਾ ਪੋਰਾ। ਬਾਈ ਮੈਂ ਕਿਹਾ ਖਨੀ ਭਾਜੀ ਘਰ ਨੂੰ ਚਲੇ ਗਏ ਯਾਰ, ਬੰਦਾ ਪੰਜ ਪੰਜ ਸੌ ਦੇ ਨੋਟ ਦੇਣ ਵਾਲਾ ਬੰਦਾ ਬੋਲੇ ਵਿਆਹ 'ਚ ਚੰਗੀ ਗੱਲ ਨਹੀਂ ਯਾਰ। ਤਾੜੀ ਮਾਰ ਦੇ ਬਾਈ ਜੀ, ਬੜਾ ਪਿਆਰ ਦੇ ਰਹੇ ਨੇ ਭਾਜੀ। ਪੈਸੇ ਦੀ ਗੱਲ ਨਹੀਂ, ਪੈਸਾ ਕਾਮ ਬਨੇਰੇ ਦਾ, ਕਦੇ ਔਸ ਬਨੇਰੇ ਤੇ ਕਦੇ ਐਸ ਬਨੇਰੇ। ਬੰਦੇ ਤਰੱਕੀ ਕਰਦੇ ਉਹਨਾਂ ਲਈ ਹਮੇਸ਼ਾ ਹੀ ਦੁਆਵਾਂ ਕਰੀਦੀਆਂ।
ਬਦਾਮ ਖਾਧੀਆਂ ਜੇ ਆਉਣ ਅਕਲਾਂ ਤੇ ਇੱਥੇ ਹਰ ਕੋਈ ਅਕਲਮੰਦ ਹੁੰਦਾ। ਸੁਰਖੀ ਪਾਊਡਰ ਦੇ ਨਾਲ ਜੇ ਰੰਗ ਨਿਖਰੇ, ਸੁਰਖੀ ਪਾਊਡਰ ਦੇ ਨਾਲ ਜੇ ਰੰਗ ਨਿਖਰੇ ਤੇ ਇੱਥੇ ਹਰ ਕੋਈ ਚੌਦਵੀਂ ਦਾ ਚੰਦ ਹੁੰਦਾ। ਸਿੱਧੂ ਹਰ ਕੋਈ ਪਾਉਣਾ ਚਾਹੁੰਦਾ ਤਰੱਕੀਆਂ ਨੂੰ, ਤਰੱਕੀਆਂ ਉਹੀ ਪਾਉਂਦਾ ਜਿਹਦਾ ਹੌਸਲਾ ਬੁਲੰਦ ਹੁੰਦਾ। ਉਹਨਾਂ ਵੀਰਾਂ ਲਈ ਤਾੜੀ ਮਾਰੋ ਜਿਨ੍ਹਾਂ ਨੇ ਅਹ, ਤਰੱਕੀਆਂ ਕੀਤੀਆਂ, ਜਿਨ੍ਹਾਂ ਨੇ ਆਪਣੇ ਮਾਂ-ਬਾਪ ਦੇ ਸਿਰ ਉੱਚੇ ਕੀਤੇ। ਸੱਚੀ ਤਾੜੀ ਇਦਾਂ ਨਾ ਮਾਰਿਆ ਕਰੋ ਜਿੱਦਾਂ ਪੁੱਠੇ ਲਵੰਡੇ ਤੇ ਕਣੀਆਂ ਡਿੱਗਦੀਆਂ। ਖੁੱਲ੍ਹ ਕੇ ਤਾੜੀ ਮਾਰਿਆ ਕਰੋ, ਪਤਾ ਲੱਗੇ ਇੱਕ ਵਾਰੀ ਆਪਾਂ ਕਿੰਨਾ ਕੁ ਪਿਆਰ ਦਿੰਦੇ ਹੋ, ਕਿੰਨੀ ਕੁ ਮੁਹੱਬਤ ਦੇ ਰਹੇ ਹੋ। ਔਰ ਟਾਈਮ ਵੀ ਕਾਫੀ ਅਹ, ਸਮਾਂ ਜਿਹੜਾ ਹੋ ਗਿਆ। ਮੇਰਾ ਵੀਰ।